Phaphey Kuttniyan ਜੋ ਫਿਲਮ ਰਿਲੀਜ਼ ਹੋਈ ਹੈ, ਆਪਾਂ ਉਸ ਬਾਰੇ ਗੱਲਬਾਤ ਕਰਦੇ ਹਾਂ। ਅੱਜ ਚਾਰ ਪੰਜ ਦਿਨ ਹੋ ਗਏ ਨੇ ਕਿ ਕਿਸ ਤਰ੍ਹਾਂ ਦੀ ਹੈ Phaphey Kuttniya ਫ਼ਿਲਮ। Neerubajwa ਤੇ ਤਾਨੀਆ ਦੋਨੋਂ ਐਕਟਰਸ ਨੇ, ਸ਼ਾਨਦਾਰ ਐਕਟਰਸ ਨੇ। ਕਿਹੜੇ ਕਿਹੜੇ ਫਿਲਮ ਦੇਖ ਕੇ ਆਏ ਨੇ, ਉਹ ਵੀ ਆਪਦੇ ਵਿਚਾਰ ਆ ਕਮੈਂਟ ਦੇ ਵਿੱਚ ਸਾਂਝੇ ਕਰ ਸਕਦੇ ਨੇ। ਤੇ ਹੋਰ ਪੇਜਾਂ ਤੇ, ਫੇਸਬੁੱਕ ਤੇ ਦੇਖੀਏ, YouTube ਤੇ ਦੇਖੀਏ, ਵਿੱਚ ਕੁਝ ਕੁ ਲੋਕਾਂ ਵੱਲੋਂ ਨੈਗੇਟਿਵ ਕਮੈਂਟ ਵੀ ਆ ਰਹੇ ਨੇ ਕਿ ਫਿਲਮ ਵਧੀਆ ਨਹੀਂ ਹੈਗੀ, ਆਸ਼ਕੀ ਜੀ ਦਿਖਾਈ ਗਈ ਹੈ, ਠੀਕ ਹੈ, ਚੋਰੀ ਠੱਗੀ ਦਿਖਾਈ ਗਈ ਹੈ, ਕਿ ਇਸ ਤੋਂ ਲੋਕਾਂ ਨੂੰ ਕੀ ਸੇਧ ਮਿਲੂਗੀ, ਕੀ ਸੇਧ ਲੈਣਗੇ ਲੋਕ ਇਸ ਚੀਜ਼ ਤੋਂ ਕਿ ਠੱਗੀਆਂ ਦਿਖਾਈਆਂ ਪਈਆਂ ਨੇ, ਕਿਸ ਤਰ੍ਹਾਂ ਪੈਸਾ ਲੁੱਟਿਆ ਜਾਣਾ ਚਾਹੀਦਾ ਹੈ, ਕਿਵੇਂ ਪਲਾਨਿੰਗ ਬਣਾਉਣੀ ਆ, ਉਹ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ। ਕੁਝ ਕੁ ਲੋਕਾਂ ਦੇ ਇਹ ਕਮੈਂਟ ਨੇ। ਪਰ ਫਿਲਮ ਦੇਖੀ ਹੈ ਅੱਜ, ਤਾਂ ਫਿਲਮ ਬਾਰੇ ਗੱਲਬਾਤ ਕਰਦੇ ਹਾਂ। Phaphey Kuttniya ਫ਼ਿਲਮ ਕਿ ਰਾਈਟਰ ਨੇ ਬਹੁਤ ਸੋਹਣੀ ਫਿਲਮ ਲਿਖੀ ਹੈ, ਕਹਾਣੀ ਬਹੁਤ ਸ਼ਾਨਦਾਰ ਹੈ। ਇੱਕ ਇਸ ਤਰ੍ਹਾਂ ਲਾ ਲਓ ਕਿ ਜਿਵੇਂ ਸਾਊਥਾਂ ਦੀ ਸਾਊਥ ਦੀਆਂ ਫਿਲਮਾਂ ਹੁੰਦੀਆਂ ਨੇ, ਇੱਕ ਸਸਪੈਂਸ ਥ੍ਰਿਲ ਥ੍ਰਿਲਰ ਮੂਵੀ ਹੈ ਬਿਲਕੁਲ, ਕਿ ਐ ਨਹੀਂ ਪਤਾ ਅਗਲੇ ਮੋੜ 'ਤੇ ਕੀ ਹੋਊਗਾ। ਕਿ ਇਸ ਤਰ੍ਹਾਂ ਦੀ ਫਿਲਮ ਜਿਹੜੀ ਬਣਾਈ ਗਈ ਹੈ, ਰਾਈਟਰ ਜਗਦੀਪ ਸਿੱਧੂ ਨੇ ਬਹੁਤ ਵਧੀਆ ਕਹਾਣੀ ਹੈ ਜਿਹੜੀ ਲਿਖੀ ਹੈ। ਸਟਾਰਟਿੰਗ ਦੇ ਵਿੱਚ ਕੀ ਲੱਗਦਾ ਕਿ ਕਮੇਟੀਆਂ ਚੱਕੀਆਂ ਜਾ ਰਹੀਆਂ ਨੇ, ਕਮੇਟੀਆਂ ਦੇ ਨਾਮ ਕਿਵੇਂ ਮੈਂਸ਼ਨ ਹੋ ਰਹੇ ਆ, ਕਿ ਵਾਰ-ਵਾਰ ਸੁਖਪਾਲ ਕੌਰ ਨੂੰ ਹੀ ਕਿਉਂ ਨਿਕਲ ਰਹੀ ਹੈ ਲਾ ਜਿਹੜੀ ਕਮੇਟੀ ਸੀਗੀ ਉਹ। ਜਦੋਂ ਆਪਾਂ ਅੱਗੇ ਫਿਲਮ ਦੇਖਦੇ ਹਾਂ, ਫਿਰ ਪਤਾ ਲੱਗਦਾ ਕਿ ਨਿਸ਼ਾ ਬੰਨੋ ਨੂੰ ਟਾਰਗੇਟ ਕੀਤਾ ਜਾਂਦਾ। ਇਹ ਸਾਰੀ ਸਟੋਰੀ ਜਿਵੇਂ ਜਿਵੇਂ ਆਪਾਂ ਫਿਲਮ ਦੇਖੀ ਜਾਂਦੇ ਹਾਂ, ਉਵੇਂ ਉਵੇਂ ਪਤਾ ਲੱਗਦਾ। ਪਰ ਜਿਵੇਂ ਜਿਵੇਂ ਫਿਲਮ ਦਿਖਾਈ ਜਾ ਰਹੀ ਹੈ, ਇਸ ਤਰ੍ਹਾਂ ਲੱਗਦਾ ਕਿ ਕਹਾਣੀ ਬਿਲਕੁਲ ਖਤਮ ਹੋ ਚੁੱਕੀ ਹੈ। ਜਿਵੇਂ ਪੁਲਿਸ ਵਾਲੇ ਫੜ ਲੈਂਦੇ ਨੇ, ਜਿਵੇਂ ਨਿਸ਼ਾ ਬੰਨੋ ਦਾ ਬ੍ਰਦਰ ਹੈ, ਪੁਲਿਸ ਦੇ ਵਿੱਚ ਹੁੰਦਾ ਹੈ, ਉਹ ਸ਼ਿਕਾਇਤ ਕਰ ਦਿੰਦੀ ਹੈ ਕਿ ਭਾਈ ਇਹ ਇਸ ਤਰ੍ਹਾਂ ਜਾਣਬੁੱਝ ਕੇ ਲੁੱਟ ਰਹੇ ਨੇ, ਕਿ ਇਹਨਾਂ ਦੀ ਇਹ ਸਕੀਮ ਹੈ, ਕਿ ਉਹ ਆਪਦੇ ਬ੍ਰਦਰ ਨੂੰ ਦੱਸ ਦਿੰਦੀ ਹੈ। ਜਿਵੇਂ ਜਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਸ ਤਰ੍ਹਾਂ ਲੱਗਦਾ ਕਿ ਮੂਵੀ ਖਤਮ ਹੋ ਚੁੱਕੀ ਹੈ। ਪਰ ਜਿਵੇਂ ਜਿਵੇਂ ਅੱਗੇ ਬੰਦਾ ਫਿਲਮ ਦੇਖੀ ਜਾਂਦੇ ਆ, ਅੱਗੇ ਅੱਗੇ ਜਿਵੇਂ ਲੋਕ ਫਿਲਮ ਦੇਖੀ ਜਾ ਰਹੇ ਨੇ, ਤਾਂ ਫਿਰ ਅੱਗੇ ਅੱਗੇ ਇੱਕ ਤਰ੍ਹਾਂ ਦਾ ਸਸਪੈਂਸ ਆ ਜਿਹੜਾ ਉਹ ਅੱਗੇ ਨਿਕਲ ਕੇ ਆ ਰਿਹਾ, ਕਿ ਫਿਲਮ ਨੂੰ ਇੱਕ ਦੇਖਣ ਲਈ ਵਧੀਆ ਇੱਕ ਮਤਲਬ ਰੋਮਾਂਟਿਕ ਜਿਹਾ ਮਾਹੌਲ ਬਣਿਆ ਰਹਿੰਦਾ ਕਿ ਬਸ ਦੇਖੀ ਜਾਊਗੀ ਫਿਲਮ ਦੇ ਵਿੱਚ ਹੋਣਾ ਕੀ ਹੈ। ਇਸ ਤਰ੍ਹਾਂ ਦੀ ਫਿਲਮ ਹੈ। ਪਰ ਜਿਹੜਾ ਸਭ ਤੋਂ ਐਂਡ 'ਤੇ ਜਿਹੜਾ ਬਹੁਤ ਸੋਹਣਾ ਮੈਸੇਜ ਦਿੱਤਾ ਜਾਂਦਾ ਕਿ ਉਹ ਲੁੱਟਦੇ ਵੀ ਉਹਨਾਂ ਤੋਂ ਨੇ ਜਿਨ੍ਹਾਂ ਕੋਲੇ ਦੋ ਨੰਬਰ ਦਾ ਪੈਸਾ, ਜਿਨ੍ਹਾਂ ਨੇ ਦੋ ਨੰਬਰ ਦੀ ਕਮਾਈ ਨਾਲ ਪੈਸਾ ਕਮਾਇਆ ਹੁੰਦਾ, ਉਹਨਾਂ ਤੋਂ ਹੀ ਉਹ ਪੈਸੇ ਸਾਰੇ ਲੁੱਟਦੇ ਨੇ। ਕਿਵੇਂ ਲੁੱਟਦੇ ਨੇ, ਕਿਵੇਂ ਪਲਾਨਿੰਗ ਆ, ਉਹ ਜਦੋਂ ਤੁਸੀਂ ਸਾਰੀ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗਦਾ ਜਾਣਾ। ਪਰ ਜਿਹੜਾ ਐਂਡ 'ਤੇ ਲੈ ਕੇ ਨਸ਼ਿਆਂ ਨੂੰ ਬਹੁਤ ਸੋਹਣਾ ਜਿਹੜਾ ਮੈਸੇਜ ਦਿੱਤਾ ਗਿਆ ਕਿ ਚਿੱਟਾ ਤਾਂ ਜਿਹੜਾ ਵੇਚਦਾ ਹੈ ਉਹ ਵੀ ਪੈਸਿਆਂ ਦੇ ਵਿੱਚ ਖੇਡਦਾ। ਗੱਗੇ ਮੰਤਰੀਆਂ 'ਤੇ ਇਲਜ਼ਾਮ ਲਾਏ ਗਏ ਨੇ, ਸਰਕਾਰਾਂ 'ਤੇ ਇਲਜ਼ਾਮ ਲਾਏ ਗਏ ਨੇ, ਠੀਕ ਹੈ, ਜਿਹੜਾ ਪੀਂਦਾ, ਜਿਹੜਾ ਚੋਰੀਆਂ ਠੱਗੀਆਂ ਕਰਕੇ, ਕਿਸੇ ਨੂੰ ਲੁੱਟ ਖੋਹ ਕਰਕੇ ਚਿੱਟਾ ਜਿਸ ਤੋਂ ਲੈ ਕੇ ਆਉਂਦਾ, ਉਹ ਤਾਂ ਪੀ ਕੇ ਆਪਦਾ ਖਤਮ ਕਰ ਦਿੰਦਾ। ਜਿਹੜਾ ਵੇਚਦਾ ਹੈ ਤੇ ਜਿਸ ਦੀ ਸ਼ਹਿ 'ਤੇ ਵਿਕ ਰਿਹਾ ਚਿੱਟਾ, ਕਿ ਉਹ ਤਾਂ ਫੁੱਲ ਇੰਜੋਏ ਕਰਦੇ ਨੇ, ਉਹ ਪੈਸਿਆਂ ਦੇ ਵਿੱਚ ਖੇਡਦੇ ਨੇ। ਮਰਦਾ ਕੌਣ ਆ? ਆਮ ਬੰਦਾ ਜਿਹੜਾ ਚਿੱਟਾ ਲੈ ਕੇ ਆਉਂਦਾ। ਕਿ ਕਹਾਣੀ ਦੇ ਵਿੱਚ ਬਹੁਤ ਵਧੀਆ ਇਹ ਜਿਹੜਾ ਐਂਡ 'ਤੇ ਜਿਹੜਾ ਮੈਸੇਜ ਬਹੁਤ ਸੋਹਣਾ ਦਿੱਤਾ ਹੋਇਆ। ਸੋ ਜਿਹੜੇ ਫਿਲਮ ਨਹੀਂ ਦੇਖ ਕੇ ਆਏ ਜੀ, ਉਹ ਫਿਲਮ ਨੂੰ ਜਾ ਕੇ ਦੇਖੋ ਚੰਗੀ ਤਰ੍ਹਾਂ ਤੇ ਆਪਦੇ ਵਿਚਾਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰੱਖਿਓ ਕਿ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ ਹੈ। ਓਵਰਆਲ ਫਿਲਮ ਬਹੁਤ ਜ਼ਿਆਦਾ ਵਧੀਆ ਬਣਾਈ ਹੋਈ ਹੈ।